ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਿੰਡ ਭਾਗੋ ਰਾਈਆਂ ਵਿਖੇ ਜੋ ਬਾਬਾ ਸਾਹਿਬ ਡਾਕਟਰ BR Ambedkar Sahib ji ਦੇ ਨਾਮ ਦੇ ਉੱਪਰ ਇੱਕ ਟਿਊਸ਼ਨ ਸੈਂਟਰ ਚਲਾਇਆ ਜਾਂਦਾ ਹੈ, ਸਾਡੇ ਮਨਪ੍ਰੀਤ ਜੀ ਪਿੰਡ ਭਾਗੋ ਰਾਈਆਂ ਉਹਨਾਂ ਵੱਲੋਂ, ਸੋ ਉੱਥੇ ਅੱਜ ਪਹੁੰਚੇ ਹਾਂ। ਮੇਰੇ ਨਾਲ ਸ਼੍ਰੋਮਣੀ ਰੰਗਰੇਟਾ ਦਲ ਟਕਸਾਲੀ ਦੇ ਪ੍ਰਧਾਨ ਅਮਰਜੀਤ ਸਿੰਘ ਘੁੱਗਾ ਸਾਹਿਬ ਅਤੇ ਉਹਨਾਂ ਦੀ ਸਮੁੱਚੀ ਟੀਮ ਪਹੁੰਚੀ ਆ। ਸੋ ਮੈਂ ਇੱਥੇ ਅੱਜ ਪਹੁੰਚ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਬੱਚੇ ਜਿਹੜੇ ਛੋਟੇ ਛੋਟੇ ਹੈ, ਬਾਬਾ ਸਾਹਿਬ ਡਾਕਟਰ BR Ambedkar Sahib ji ਦੀਆਂ ਸਿੱਖਿਆਵਾਂ ਤੇ ਬਾਬਾ ਸਾਹਿਬ ਡਾਕਟਰ BR Ambedkar Sahib ji ਦੀ ਕਲਮ ਨੂੰ ਜੋ ਹਾਸਲ ਕਰ ਰਹੇ ਆ ਤੇ ਪੜ੍ਹ ਰਹੇ ਆ ਤੇ ਵੱਡੇ ਅਫਸਰ ਬਣਨ ਦਾ ਜਿਹੜਾ ਯਤਨ ਕਰ ਰਹੇ, ਤੇ ਵਾਕਈ ਸ਼ਲਾਘਾਯੋਗ ਉਪਰਾਲਾ ਆ ਸਾਡੇ ਮਨਪ੍ਰੀਤ ਜੀ ਦਾ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ। ਉਹਨਾਂ ਨੂੰ ਪਿੰਡ ਦਾ ਬਹੁਤ ਵਧੀਆ ਸਹਿਯੋਗ ਹੈ। ਸੋ ਮੈਂ ਆਸ ਕਰਦਾ ਇਸੇ ਤਰ੍ਹਾਂ ਸਾਰਾ ਪਿੰਡ ਜਿਹੜਾ ਹੈ ਇਹਨਾਂ ਦਾ ਸਾਥ ਦੇਵੇਗਾ ਤੇ ਇਹ ਜਿਹੜਾ ਟਿਊਸ਼ਨ ਸੈਂਟਰ ਹੈ ਉਹ ਹੋਰ ਵਧੀਆ ਪੱਧਰ ਤੇ ਜਿਹੜਾ ਚਲਾਉਣਗੇ। ਮੈਂ ਸਾਰੇ ਸਮਾਜ ਨੂੰ ਵੀ ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਇਹਨਾਂ ਤੋਂ ਪ੍ਰੇਰਨਾ ਲੈ ਕੇ ਪਿੰਡ ਭਾਗੋ ਰਾਈਆਂ ਤੋਂ ਸਾਨੂੰ ਹੋਰ ਵੀ ਪਿੰਡਾਂ ਦੇ ਵਿੱਚ ਜਿੱਥੇ ਸਾਂਝੀਆਂ ਜਗ੍ਹਾ ਹੈ, ਉੱਥੇ ਇਸ ਤਰ੍ਹਾਂ ਦੇ ਜਿਹੜੇ free of cost tuition centre ਚਲਾਉਣੇ ਚਾਹੀਦੇ ਆ, ਕਿਉਂਕਿ ਇਹਨਾਂ ਟਿਊਸ਼ਨਾਂ ਸੈਂਟਰ ਦੇ ਮਾਧਿਅਮ ਨਾਲ ਅਸੀਂ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਜੋ ਦਰਸਾਇਆ ਮਾਰਗ ਹੈ, ਜੋ ਉਹਨਾਂ ਨੇ ਸਾਨੂੰ ਪ੍ਰੇਰਨਾ ਕੀਤੀ ਹੈ, ਜੋ ਉਹਨਾਂ ਨੇ ਸਾਨੂੰ ਕਲਮ ਫੜਾਈ ਹੈ, ਜਾਂ ਉਹ ਅਸੀਂ ਆਪਣੇ ਬੱਚਿਆਂ ਤੱਕ ਪਹੁੰਚਾ ਸਕਦੇ ਹਾਂ। ਕਿਉਂਕਿ ਛੋਟੀ ਜਿਹੜੀ ਜਿਨ੍ਹਾਂ ਘਰਾਂ ਦੀ ਨੀਂਹ ਮਜ਼ਬੂਤ ਹੁੰਦੀ ਹੈ, ਉਹ ਘਰ ਜਿਹੜੇ ਆ ਵੱਡੀ ਉਸਾਰੀ ਕਰਦੇ ਨੇ। ਇਸ ਕਰਕੇ ਜੇ ਸਾਡੇ ਛੋਟੇ ਬੱਚੇ ਵਧੀਆ ਲੈਵਲ ਤੇ, ਛੋਟੇ ਪੱਧਰ ਤੇ ਬਾਬਾ ਸਾਹਿਬ ਡਾਕਟਰ BR Ambedkar Sahib ji ਦੀਆਂ ਸੋਚ ਨੂੰ ਪੜ੍ਹਨਗੇ, ਉਹਨਾਂ ਦੀਆਂ ਸਿੱਖਿਆਵਾਂ ਨੂੰ ਪੜ੍ਹਨਗੇ, ਉਹਨਾਂ ਬਾਰੇ ਸਮਝਣਗੇ, ਤੇ ਆਉਣ ਵਾਲੇ ਸਮੇਂ 'ਚ ਉਹ ਜਿਹੜੇ ਆ ਵੱਡੇ ਅਫਸਰ ਬਣਨਗੇ ਅਤੇ ਆਪਣੀ ਕੌਮ, ਆਪਣੇ ਸਮਾਜ, ਆਪਣੇ ਧਰਮ ਦਾ ਜਿਹੜਾ ਉਹ ਸੇਵਾ ਕਰਨਗੇ ਤੇ ਆਪਣੇ ਕੌਮ ਦਾ ਜਿਹੜਾ ਨਾਂ ਰੋਸ਼ਨ ਕਰਨਗੇ। ਸੋ ਅੱਜ ਮੈਂ ਪਿੰਡ ਭਾਗੋ ਰਾਈਆਂ ਵਿਖੇ ਪਹੁੰਚਿਆ। ਮੈਂ ਧੰਨਵਾਦ ਕਰਦਾ ਸਮੁੱਚੀ ਟੀਮ ਦਾ, ਪਿੰਡ ਭਾਗੋ ਰਾਈਆਂ ਦੀ ਟਿਊਸ਼ਨ ਸੈਂਟਰ ਦੀ ਟੀਮ ਦਾ, ਮਨਦੀਪ ਜੀ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ 108 ਸਾਹਿਬ ਸਤਿਗੁਰੂ
ਮਹਾਰਾਜ ਕੀ ਜੈ।
ਸਾਧ ਸੰਗਤ ਜੀ।
ਨਹੀਂ ਬੋਲਦੇ।